ਪ੍ਰੋਨੰਸੀਏਸ਼ਨ ਸੁਧਾਰਨ ਦੇ ਵਿੱਚ ਸਭ ਤੋਂ ਜ਼ਿਆਦਾ ਮਿਹਨਤ ਕੀਤੀ ਬਾਲਮੁਕੰਦ ਸ਼ਰਮਾ ਜੀ ਨੇ ਔਰ ਜਸਵਿੰਦਰ ਭੱਲਾ ਜੀ ਨੇ। ਮੇਰਾ ਹੋੜਾ ਕਨੋੜਾ ਬਹੁਤ ਖਰਾਬ ਸੀ।
ਕੌਣ ਤੇ ਕੌਣ?
ਯੈਸ ਬਈ, ਮੈਨੂੰ ਲੱਗਦਾ ਹੈ ਕਿ ਅ, ਅਸੀਂ ਕਿਤੇ ਨਹੀਂ ਸੀ ਫਸਦੇ। ਜਿੱਥੇ ਮੇਰੇ ਹੋੜੇ ਕਨੋੜੇ ਫਸਦੇ ਸੀ, ਉੱਥੇ ਮੇਰੇ ਬਹੁਤ ਫਸਦੇ ਸੀ। ਉਹਨਾਂ ਨੇ ਫਿਰ ਬਾਰ-ਬਾਰ ਰੋਕਣਾ ਕਿ ਨੀਲੂ, ਨਹੀਂ, ਐਦਾਂ ਨਹੀਂ, ਐਦਾਂ, ਐਦਾਂ ਨਹੀਂ, ਐਦਾਂ, ਐਦਾਂ ਨਹੀਂ, ਐਦਾਂ। ਐਦਾਂ ਨਹੀਂ ਸੀ ਕਿ ਮੇਰੀ ਪੰਜਾਬੀ ਬਹੁਤ ਖਰਾਬ ਸੀ, ਬਟ ਇਹ ਸੀਗਾ ਕਿ ਮੇਰੀ ਪੰਜਾਬੀ ਉਨੀ ਮਤਲਬ ਸ਼ੁੱਧ ਪੰਜਾਬੀ ਨਹੀਂ ਸੀ, ਹਨਾ? ਮਤਲਬ ਜਿਵੇਂ ਅਸੀਂ ਪਿੰਡਾਂ ਵਾਲੇ ਲੋਕਾਂ ਨਾਲ ਜ਼ਿਆਦਾ ਸਾਡੀ ਇੰਟਰੈਕਸ਼ਨ ਸੀ, ਸਾਡੇ ਸਾਡੀ ਫੈਨ ਫੋਲੋਇੰਗ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਸੀ, ਪਰ ਮੇਰੀ ਪੰਜਾਬੀ ਉਹ ਵਾਲੇ ਲੈਵਲ ਦੀ ਨਹੀਂ ਸੀ।
ਬਿਲਕੁਲ। ਹੂੰ।
ਪਰ ਉਹਨੂੰ ਉਸ ਵਾਲੇ ਲੈਵਲ ਤੱਕ ਲੈ ਕੇ ਜਾਣ ਲਈ ਉਹਨੂੰ ਅ, ਸਾਰੀਆਂ ਕਸੇਟਸ ਦੇ ਵਿੱਚ ਵੀ ਮੇਰਾ ਜੋ ਵੀ ਮੈਂ ਬੋਲਦੀ ਹਾਂ, ਉਹ ਬਿਲਕੁਲ ਠੀਕ ਆਏ, ਉਹਦੇ ਵਿੱਚ ਜਸਵਿੰਦਰ ਭੱਲਾ ਔਰ ਬਾਲਮੁਕੰਦ ਸ਼ਰਮਾ ਜੀ।
ਕਿਉਂਕਿ ਐਜੂਕੇਸ਼ਨ ਦੇ ਮਾਮਲੇ 'ਚ ਤੁਸੀਂ ਸਾਰੇ ਇੱਕ ਦੂਸਰੇ ਤੋਂ ਉੱਪਰ ਹੈ, ਕਿਉਂਕਿ ਜੇ ਤੁਸੀਂ ਪੜ੍ਹਾਉਣਾ ਤਾਂ ਵੀ ਬਹੁਤ ਪੜ੍ਹੇ ਹੋਣੇ ਚਾਹੀਦੇ ਜਿਹੜੀ ਪੋਸਟ ਤੇ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਤੁਹਾਨੂੰ ਤਿੰਨਾਂ ਦੇ ਵਿੱਚ ਤੁਹਾਡੀ ਇਦਾਂ ਗੱਲਾਂ ਨਹੀਂ ਸੀ ਹੁੰਦੀਆਂ, ਅੱਜ ਨਿਊਜ਼ਪੇਪਰ 'ਚ ਇਦਾਂ ਦੀ ਖਬਰ ਆਈ ਆ, ਸਾਨੂੰ ਐ ਪੜ੍ਹੀਆਂ ਲਿਖੀਆਂ ਗੱਲਾਂ ਕਰਨੀਆਂ ਚਾਹੀਦੀਆਂ, ਕਿ ਲੜਾਈ ਹੁੰਦੀ ਰਹਿੰਦੀ ਸੀ?
ਨਹੀਂ ਨਹੀਂ, ਇੱਦਾਂ ਦੀ ਸੈਂਸੀਬਲ ਗੱਲ ਤੇ ਮੈਨੂੰ ਲੱਗਦਾ ਸਾਡੇ ਨੇੜਿਓਂ ਨਹੀਂ ਕਦੀ ਲੰਘੀ ਜਦੋਂ ਅਸੀਂ ਤਿੰਨੋਂ ਜਣੇ ਹੁੰਦੇ ਸੀ। ਮੈਨੂੰ ਲੱਗਦਾ ਸਾਡੇ ਤੋਂ ਤਾਂ ਭਾਬੀਆਂ ਵੀ ਉਹਨਾਂ ਵਿਚਾਰੀਆਂ ਨੇ ਵੀ ਜੇ ਸਾਡੇ ਨਾਲ ਹੋਣਾ ਨਾ, ਤਾਂ ਉਹਨਾਂ ਨੇ ਆਪਣੀ ਪੈਕਿੰਗ ਕਰਨੀ ਤੇ ਉਹਨਾਂ ਨੇ ਕਹਿਣਾ ਅਸੀਂ ਸ਼ਾਪਿੰਗ ਜਾਣੀ, ਤੁਸੀਂ ਜੋ ਮਰਜ਼ੀ ਕਰੋ, ਪਹਾੜ 'ਚ ਜਾਓ।
ਤੁਸੀਂ ਲੜੋ।
ਤੇ ਇਹੋ ਜਿਹੀਆਂ ਸੈਂਸੀਬਲ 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 ਗੱਲਾਂ ਨਹੀਂ ਸੀ ਵੀ, ਮਤਲਬ ਲਾਈਕ ਨਹੀਂ ਸੀ ਕਰਦੇ।